ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆਂ ਸਬਜ਼ੀਆਂ ਦੇ ਰਾਜੇ ਬੈਂਗਣ ਦੀ। ਬੈਂਗਣ ਜਿਹੜਾ, ਇਹਨੂੰ ਐਗ ਪਲਾਂਟ ਵੀ ਕਿਹਾ ਜਾਂਦਾ ਤੇ ਇਹ ਸੋਲਾਨੇਸੀ ਫੈਮਿਲੀ ਨੂੰ ਬਿਲੋਂਗ ਕਰਦਾ, ਜਿਹੜੀ ਕਿ ਟਮਾਟਰ ਤੇ ਆਲੂ ਵਾਲੀ ਫੈਮਿਲੀ ਹੈ। ਬੈਂਗਣ ਜਿਹੜਾ ਇਹ ਸਬਜ਼ੀਆਂ ਦਾ ਰਾਜਾ ਇਸ ਲਈ ਹੈ ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਸਾਡੇ ਸਰੀਰ ਨੂੰ ਫਾਇਦਾ ਦੇਣ ਵਾਲੇ ਤੱਤ ਹੁੰਦੇ ਆ। ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ, ਇਹਦੇ ਵਿੱਚ ਮੈਗਨੀਸ਼ੀਅਮ ਹੁੰਦਾ, ਇਹਦੇ ਵਿੱਚ ਮੈਗਨੀਜ਼ ਹੁੰਦਾ, ਜਿਹੜੇ ਕਿ ਸਾਡੇ ਹੱਡੀਆਂ ਨੂੰ ਮਜ਼ਬੂਤ ਕਰਦੇ ਆ, ਸਾਡੇ ਬ੍ਰੇਨ ਦੀ ਹੈਲਥ ਹੈ ਜਿਹੜੀ ਉਹਨੂੰ ਤੰਦਰੁਸਤ ਰੱਖਦੇ ਆ। ਤੇ ਆਹ ਦੇਖੋ ਤੁਸੀਂ ਬੈਂਗਣ, ਇਹਦੀ ਜਿਹੜੀ ਛਿੱਲ ਹੈ, ਪਰਪਲ ਕਲਰ ਹੈ ਇਹਦਾ, ਉਹਦੇ ਵਿੱਚ ਨੌਸੋਨਿਨ ਨਾਂ ਦਾ ਇੱਕ ਤੱਤ ਪਾਇਆ ਜਾਂਦਾ ਜਿਹੜਾ ਕਿ ਐਂਟੀ ਕੈਂਸਰਿਕ ਹੁੰਦਾ, ਕਿਉਂਕਿ ਉਹ ਸਾਡੇ ਸਰੀਰ ਦੇ ਵਿੱਚ ਫ੍ਰੀ ਰੈਡੀਕਲਸ ਨੂੰ ਖਤਮ ਕਰਦਾ। ਬੈਂਗਣ ਆ ਜਿਹੜੇ, ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ, ਜਿਸ ਕਰਕੇ ਜਦੋਂ ਅਸੀਂ ਇਹਦੀ ਸਬਜ਼ੀ ਖਾਂਦੇ ਹਾਂ ਤਾਂ ਸਾਡੇ ਜਿਹੜੇ weight ਨੂੰ ਇਹ ਮੇਨਟੇਨ ਕਰਦਾ। ਬੀ ਵਨ, ਬੀ ਸਿਕਸ ਤੇ ਵਿਟਾਮਿਨ ਕੇ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਾਏ ਜਾਂਦੇ ਆ। ਬੈਂਗਣ ਖਾਣ ਦੇ ਨਾਲ ਜਿਹੜੇ ਸਾਡਾ ਕੋਲੈਸਟਰੋਲ ਲੈਵਲ ਆ, ਉਹ ਕੰਟਰੋਲ 'ਚ ਰਹਿੰਦਾ, ਸਾਡਾ ਬਲੱਡ ਪ੍ਰੈਸ਼ਰ ਹੈ ਜਿਹੜਾ, ਉਹ ਕੰਟਰੋਲ ਦੇ ਵਿੱਚ ਰਹਿੰਦਾ ਤੇ ਸ਼ੂਗਰ ਲੈਵਲਸ ਆ ਜਿਹੜੇ, ਉਹਨਾਂ ਨੂੰ ਇਹ ਮੇਨਟੇਨ ਕਰਦਾ। ਤਾਂ ਅਸੀਂ ਕਹਿ ਸਕਦੇ ਹਾਂ ਕਿ ਇਹਦੇ 'ਚ ਬਹੁਤ ਸਾਰੇ ਤੱਤ ਹੈ ਜਿਹੜੇ ਜੀਵਨ ਵਰਧਕ ਹੈ। ਇਹਨੂੰ ਛਿੱਲੇ ਬਿਨਾਂ ਹੀ ਖਾਣਾ ਚਾਹੀਦਾ। ਕੋਸ਼ਿਸ਼ ਕਰੋ ਕਿ ਇਹਨੂੰ ਛਿੱਲ ਦੇ ਸਮੇਤ ਖਾਓ, ਕਿਉਂਕਿ ਛਿੱਲ ਦੇ ਵਿੱਚ ਨੌਸੋਨਿਨ ਨਾਂ ਦਾ ਸਪਲੀਮੈਂਟ ਹੈ ਜਿਹੜਾ, ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਬਹੁਤ ਸਾਰੇ ਲੋਕਾਂ ਵਿੱਚ ਇਹ ਯੂਰਿਕ ਐਸਿਡ ਵਧਾ ਸਕਦਾ, ਜਿਨ੍ਹਾਂ ਨੂੰ ਪਹਿਲਾਂ ਹੀ ਯੂਰਿਕ ਐਸਿਡ ਵਧਣ ਦੀ ਸ਼ਿਕਾਇਤ ਹੁੰਦੀ ਹੈ। ਪਰ ਕੁਛ ਲੋਕਾਂ ਨੂੰ ਇਹ ਵੀ ਕਹਿੰਦੇ ਸੁਣਿਆ ਕਿ ਬੈਂਗਣਾਂ ਦੀ ਸਬਜ਼ੀ ਖਾਣ ਦੇ ਨਾਲ ਜਿਹੜਾ ਯੂਰਿਕ ਐਸਿਡ ਉਹ ਕੰਟਰੋਲ ਦੇ ਵਿੱਚ ਰਹਿੰਦਾ। ਪਰ ਫਿਰ ਵੀ ਚਲੋ, ਜੇਕਰ ਕਿਸੇ ਦੇ ਯੂਰਿਕ ਐਸਿਡ ਵੱਧਦਾ ਤਾਂ ਉਹਨੂੰ ਬੈਂਗਣ ਖਾਣ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ। ਪਰ ਬੈਂਗਣਾਂ ਨੂੰ ਸਾਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਚਾਹੀਦਾ। ਬਹੁਤ ਸਾਰੇ ਲੋਕਾਂ ਤੋਂ ਇਹ ਸੁਣਿਆ ਜਾਂਦਾ ਕਿ ਬੈਂਗਣ ਸਵਾਦ ਨਹੀਂ ਬਣਦੇ ਜਾਂ ਅਸੀਂ ਬੈਂਗਣ ਖਾਂਦੇ ਨਹੀਂ, ਪਰ ਨਹੀਂ, ਬੈਂਗਣਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੁਸੀਂ ਇਹਨੂੰ ਜਿਵੇਂ ਛੋਟੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਬੈਂਗਣ, ਇਹਦੇ ਵਿੱਚ ਮਧਾਣੀ ਚੀਰਾ ਲਾਓ, ਵਿੱਚ ਨਮਕ ਮਿਰਚ ਭਰੋ ਅਤੇ ਇਹਨੂੰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਉਹਦੇ ਵਿੱਚ ਤੁਸੀਂ ਫਰਾਈ ਕਰੋ ਅਤੇ ਫਿਰ ਦੇਖੋ ਕਿ ਸਬਜ਼ੀ ਜਿਹੜੀ ਉਹ ਕਿੰਨੀ ਟੇਸਟੀ ਬਣਦੀ ਹੈ।
ਪਿਆਜ਼ ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਪਿਆਜ਼ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਫਿਰ ਬੈਂਗਣ ਜਿਹੜੇ ਉਹ ਵਿੱਚ ਪਾਓ, ਨਹੀਂ ਤਾਂ ਫਿਰ ਜਿਹੜਾ ਕੱਚਾ ਪਿਆਜ਼ ਆ ਉਹਦੇ ਨਾਲ ਦਾ ਟੇਸਟ ਆ ਉਹ ਖਰਾਬ ਹੋ ਜਾਂਦਾ। ਜਿਹੜੇ ਵੱਡੇ ਬੈਂਗਣ ਆ, ਜਿਵੇਂ ਆਹ ਦੇਖੋ ਤੁਸੀਂ, ਇਹਦਾ ਭੜਥਾ ਬਣਾਇਆ ਜਾ ਸਕਦਾ, ਜਾਂ ਇਹਨੂੰ ਤੁਸੀਂ ਫਾੜੀਆਂ ਦੀਆਂ ਕੱਟ ਕੇ ਲੰਮੀਆਂ, ਇਹਦੇ ਵਿੱਚ ਤੁਸੀਂ ਪਿਆਜ਼ ਦਾ ਤੜਕਾ ਲਾ ਕੇ ਉਸੇ ਤਰ੍ਹਾਂ ਅਦਰਕ ਪਾ ਕੇ ਅਤੇ ਤੁਸੀਂ ਇਹਦੇ ਵਿੱਚ ਟਮਾਟਰ ਪਾਓ। ਜੋ ਤੁਸੀਂ ਬੈਂਗਣ ਵਿੱਚ ਟਮਾਟਰ ਪਾ ਕੇ ਉਹਨੂੰ ਢੱਕਣ ਬੰਦ ਕਰ ਦਿਓ ਪਤੀਲੇ ਦਾ, ਤਾਂ ਉਹ ਇੰਨੀ ਰਸਮਿਸੀ, ਇੰਨੀ ਟੇਸਟੀ ਸਬਜ਼ੀ ਬਣਦੀ ਹੈ ਕਿ ਦਿਲ ਕਰਦਾ ਕਿ ਹੋਰ ਕੋਈ ਸਬਜ਼ੀ ਖਾਧੀ ਨਾ ਜਾਵੇ। ਤਾਂ ਬੈਂਗਣ ਆ ਜਿਹੜੇ ਉਹ ਬਹੁਤ ਟੇਸਟੀ ਬਣਦੇ ਆ ਔਰ ਬਹੁਤ ਫਾਇਦੇਮੰਦ ਹੁੰਦੇ ਆ, ਅਤੇ ਮੈਨੂੰ ਤਾਂ ਇਹ ਇੰਨੇ ਚੰਗੇ ਲੱਗਦੇ ਆ ਕਿ ਸਾਡੇ ਘਰ ਬੈਂਗਣਾਂ ਦੇ ਛੇ ਸੱਤ ਬੂਟੇ ਹੁੰਦੇ ਆ। ਹਰ ਸੀਜ਼ਨ ਦੇ ਵਿੱਚ ਅਸੀਂ ਇਹ ਬੂਟੇ ਲਾਉਣੇ ਆ ਔਰ ਸਾਰਾ ਸਾਲ ਇਹਨਾਂ ਨੂੰ ਫਲ ਲੱਗਦਾ ਰਹਿੰਦਾ। ਮੇਰੇ ਗਾਰਡਨ ਦੇ ਵਿੱਚ ਮੈਂ ਬਹੁਤ ਸਾਰੇ ਬੈਂਗਣਾਂ ਦੇ ਬੂਟੇ ਲਾਏ ਹੋਏ ਦੇਖੋ, ਕਿਉਂਕਿ ਮੇਰਾ ਇਹ ਫੇਵਰੇਟ ਸਬਜ਼ੀ ਹੈ ਬੈਂਗਣ, ਅਤੇ ਬਹੁਤ ਟੇਸਟੀ ਬਣਦੇ ਆ ਅਤੇ ਬਹੁਤ ਹੀ ਫਾਇਦੇਮੰਦ ਹੈ। Thanks for watching and take care.